ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਗੁਰੂ ਅਮਰਦਾਸ ਸਾਹਿਬ ਮਹਾਰਾਜ ਦਾ ਇੱਕ ਬੜਾ ਪਿਆਰਾ ਸਿੱਖ ਹੋਇਆ ਭਾਈ ਲੰਗਾਹ ਜੀ। ਉਹ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀਆਂ ਵਾਸਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਪਣੇ ਘਰ ਦੀ ਦਹੀਂ ਬਣਾ ਕੇ ਪਾਤਸ਼ਾਹ ਜੀ ਵਾਸਤੇ ਲੈ ਕੇ ਆਉਂਦੇ ਤੇ ਮਹਾਰਾਜ ਭਾਈ ਲੰਗਾਹ ਜੀ ਦੀ ਦਹੀਂ ਦੇ ਨਾਲ ਪ੍ਰਸ਼ਾਦਾ ਛਕਿਆ ਕਰਦੇ ਸੁਬਹ ਅੰਮ੍ਰਿਤ ਵੇਲੇ ਦਾ। ਭਾਈ ਲੰਗਾਹ ਜੀ ਜਨਮ ਤੋਂ ਹੀ ਅੰਗਹੀਨ ਹੈ, ਲੰਗੜੇ ਹੈ, ਤੁਰ ਨਹੀਂ ਸਕਦੇ, ਵਿਸਾਖੀ ਦੇ ਸਹਾਰੇ, ਸੋਟੀ ਦੇ ਸਹਾਰੇ ਤੁਰਦੇ ਹੈ। ਜਦੋਂ ਜਦੋਂ ਭਾਈ ਲੰਗਾਹ ਜੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ ਆਉਣਾ, ਰੋਜ਼ ਆਉਣਾ, ਤੇ ਰਸਤੇ ਵਿੱਚ ਭਾਈ ਲੰਗਾਹ ਦੇ ਪਿੰਡ ਦਾ ਚੌਧਰੀ ਜੋ ਨਾਸਤਕ ਹੈ, ਮਨਮੁਖ ਬੰਦਾ ਹੈ, ਉਹਨੇ ਭਾਈ ਲੰਗਾਹ ਦਾ ਰਸਤਾ ਰੋਕ ਕੇ ਨਾ ਰੋਜ਼ ਭਾਈ ਸਾਹਿਬ ਨੂੰ ਟਿੱਚਰਾਂ ਕਰਨੀਆਂ, ਕਹਿਣਾ ਵੀ ਤੇਰਾ ਗੁਰੂ ਤੇਰੀ ਤੇ ਸੁਣਦਾ ਹੀ ਨਹੀਂ ਆ। ਜੇ ਤੇਰਾ ਗੁਰੂ ਇੰਨਾ ਹੀ ਕਰਾਮਾਤੀ ਹੈ ਤੇ ਤੇਰੀ ਆ ਲੱਤ ਕਿਉਂ ਨਹੀਂ ਠੀਕ ਕਰਦਾ? ਸੁਣਿਆ ਉਹ ਤੇ ਬੋਲਿਆਂ ਨੂੰ ਸੁਣਨ ਲਾ ਦਿੰਦਾ, ਗੁੰਗਿਆਂ ਨੂੰ ਬੋਲਣ ਲਾ ਦਿੰਦਾ, ਜਿਹਨੂੰ ਅੱਖਾਂ ਤੋਂ ਦਿਸਦਾ ਨਹੀਂ ਉਹਨੂੰ ਦਿਸਣ ਲਾ ਦਿੰਦਾ ਹੈ। ਉਹ ਗੁਰੂ ਸਮਰੱਥ ਹੈ, ਸੁਣਿਆ, ਪਰ ਤੂੰ ਤੇ ਕਿੰਨਾ ਲੰਮਾ ਸਮਾਂ ਹੋ ਗਿਆ ਗੁਰੂ ਵਾਸਤੇ ਦਹੀਂ ਲਿਜਾਂਦੇ ਨੂੰ, ਆਪਣੇ ਘਰ ਦੀ ਦਹੀਂ ਹੈ, ਪਰ ਤੇਰੇ ਗੁਰੂ ਨੇ ਤੇਰੀ ਗੱਲ ਕਿਉਂ ਨਾ ਸੁਣੀ? ਰੋਜ਼ ਇੱਕੋ ਗੱਲ ਕਹਿਣੀ, ਰਸਤੇ ਵਿੱਚ ਗੱਲਾਂ ਕਰਨੀਆਂ। ਭਾਈ ਲੰਗਾਹ ਜੀ ਮਸਤ ਹੋ ਕੇ ਗੁਰੂ ਗੁਰੂ ਕਰਦੇ ਗੁਰੂ ਅਮਰਦਾਸ ਮਹਾਰਾਜ ਦੇ ਘਰ ਗੋਇੰਦਵਾਲ ਸਾਹਿਬ ਪਹੁੰਚ ਜਾਂਦੇ। ਇੱਕ ਦਿਨ ਭਾਈ ਲੰਗਾਹ ਜੀ ਸਵਖਤੇ ਅੰਮ੍ਰਿਤ ਵੇਲੇ ਗੁਰੂ ਅਮਰਦਾਸ ਮਹਾਰਾਜ ਵਾਸਤੇ ਖੁਸ਼ੀ-ਖੁਸ਼ੀ ਚਾਅ ਦੇ ਨਾਲ ਦਹੀਂ ਲਿਆ ਰਹੇ ਨੇ। ਰਸਤੇ ਵਿੱਚ ਪਿੰਡ ਦੇ ਚੌਧਰੀ ਤੇ ਕੁਝ ਚੌਧਰੀ ਦੇ ਮਿੱਤਰਾਂ ਨੇ ਭਾਈ ਲੰਗਾਹ ਜੀ ਦਾ ਰਸਤਾ ਰੋਕ ਲਿਆ। ਘੇਰ ਕੇ ਭਾਈ ਲੰਗਾਹ ਜੀ ਦੀ ਵਿਸਾਖੀ ਖੋਹ ਕੇ ਉਹਨਾਂ ਨੇ ਕਿਹਾ, ਪਿੰਡ ਦੇ ਚੌਧਰੀ ਨੇ, ਲੰਗਾਹ, ਜੇ ਤੇਰਾ ਗੁਰੂ ਇੰਨਾ ਹੀ ਸਮਰੱਥ ਆ ਨਾ, ਤੂੰ ਆ ਵਿਸਾਖੀ ਦੇ ਸਹਾਰੇ ਤੋਂ ਬਿਨਾਂ ਆਪਣੇ ਗੁਰੂ ਤੱਕ ਪਹੁੰਚ ਕੇ ਵਿਖਾ।
ਤੇਰਾ ਗੁਰੂ ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ? ਕੀ ਤੂੰ ਆਪਣੇ ਗੁਰੂ ਨੂੰ ਕਿਹਾ ਨਹੀਂ? ਜਾਂ ਉਹਦਾ ਤੇਰੇ ਵੱਲ ਧਿਆਨ ਹੀ ਨਹੀਂ ਗਿਆ? ਭਾਈ ਲੰਗਾਹ ਕਹਿੰਦਾ, ਮੈਂ ਗੁਰੂ ਦੇ ਭਾਣੇ ਵਿੱਚ ਹਾਂ, ਮੈਂ ਗੁਰੂ ਦੀ ਰਜ਼ਾ ਵਿੱਚ ਹਾਂ। ਜਿੱਥੇ ਮੇਰੇ ਗੁਰੂ ਨੇ ਮੈਨੂੰ ਰੱਖਿਆ ਮੈਂ ਠੀਕ ਹਾਂ। ਹੋ ਸਕਦਾ ਇਹ ਮੇਰੇ ਕਰਮਾਂ ਦੀ ਸਜ਼ਾ ਹੋਵੇ, ਪਿਛਲੇ ਕਰਮ ਜਨਮ ਵਿੱਚ ਕੀ ਪਤਾ ਮੈਂ ਕੀ ਕੀਤਾ ਵੀ ਮੈਂ ਜਨਮ ਤੋਂ ਹੀ ਲੰਗੜਾ ਹਾਂ, ਤੁਰ ਨਹੀਂ ਸਕਦਾ। ਵਿਸਾਖੀ ਦੇ ਸਹਾਰੇ, ਸੋਟੀ ਦੇ ਸਹਾਰੇ ਮੈਨੂੰ ਤੁਰਨਾ ਪੈਂਦਾ। ਜਿਹੜਾ ਮੈਂ ਇਹੋ ਜਿਹਾ ਕਰਮ ਕੀਤਾ ਸੀ ਜਿਹਦੇ ਕਰਕੇ ਇਹ ਮੈਂ ਸਜ਼ਾ ਭੁਗਤ ਰਿਹਾ। ਦੂਜੀ ਗੱਲ, ਮੈਂ ਆਪਣੇ ਗੁਰੂ ਨੂੰ ਕਿਹਾ ਹੀ ਨਹੀਂ ਵੀ ਮਹਾਰਾਜ ਮੇਰੀ ਲੱਤ ਠੀਕ ਕਰ ਦਿਓ। ਜੇ ਮੈਂ ਆਪਣੇ ਗੁਰੂ ਨੂੰ ਕਿਹਾ ਹੁੰਦਾ ਤਾਂ ਮੇਰੀ ਲੱਤ ਉਹਨਾਂ ਨੇ ਠੀਕ ਕਰ ਦੇਣੀ ਸੀ। ਇਹ ਵੀ ਸੱਚ ਹੈ। ਮੈਂ ਆਪਣੇ ਗੁਰੂ ਨੂੰ ਕਿਹਾ ਨਹੀਂ ਆ, ਕਿਉਂਕਿ ਮੈਂ ਉਹਦੀ ਭਾਣੇ ਵਿੱਚ ਹਾਂ, ਉਹਦੀ ਰਜ਼ਾ ਵਿੱਚ ਹਾਂ। ਇੱਧਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਲੰਗਰ ਦੇ ਵਿੱਚ ਬੈਠ ਗਏ। ਲਾਂਗਰੀਆਂ ਨੇ ਭਾਂਡੇ ਰੱਖਤੇ ਪਾਤਸ਼ਾਹ ਵਾਸਤੇ, ਲੰਗਰ ਛਕਣ ਵਾਸਤੇ। ਸਾਰੀ ਸੰਗਤ ਬੈਠੀ ਏ, ਮਹਾਰਾਜ ਪ੍ਰਸ਼ਾਦਾ ਨਹੀਂ ਛਕ ਰਹੇ। ਸਿੱਖਾਂ ਨੇ ਕਿਹਾ, ਮਹਾਰਾਜ ਪ੍ਰਸ਼ਾਦਾ ਛਕ ਲਓ। ਪਾਤਸ਼ਾਹ ਕਹਿੰਦੇ, ਨਹੀਂ, ਕਿਸੇ ਨੇ ਆਉਣਾ ਹੈ। ਮਹਾਰਾਜ ਉਡੀਕ ਕਰ ਰਹੇ ਨੇ ਭਾਈ ਲੰਗਾਹ ਜੀ ਦੀ, ਜਦੋਂ ਉਹ ਆਉਣਗੇ ਉਦੋਂ ਪ੍ਰਸ਼ਾਦਾ ਛਕਣਾ ਹੈ, ਕਿਉਂਕਿ ਮਹਾਰਾਜ ਭਾਈ ਲੰਗਾਹ ਦੀ ਜੋ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਪ੍ਰੇਮ ਨਾਲ ਆਪਣੇ ਘਰ ਦੇ ਵਿੱਚੋਂ ਦਹੀਂ ਲੈ ਕੇ ਆਉਂਦੇ ਸੀ ਨਾ, ਤੇ ਮਹਾਰਾਜ ਭਾਈ ਲੰਗਾਹ ਦਾ ਹਮੇਸ਼ਾ ਹੀ ਮਾਨ ਰੱਖਦੇ, ਹਮੇਸ਼ਾ ਮਾਣ। ਕਾਫੀ ਸਮਾਂ ਲੰਘ ਗਿਆ ਜਿੱਥੇ ਮਹਾਰਾਜ ਨੇ ਪ੍ਰਸ਼ਾਦਾ ਨਹੀਂ ਛਕਿਆ, ਬੁਰਕੀ ਨਿਵਾਲਾ ਮੂੰਹ ਦੇ ਵਿੱਚ ਨਾ ਪਾਇਆ, ਉਥੇ ਸਿੱਖਾਂ ਨੇ ਵੀ ਪ੍ਰਸ਼ਾਦਾ ਨਾ ਛਕਿਆ। ਸੰਗਤ ਬੈਠੀ ਹੈ। ਇਧਰ ਭਾਈ ਲੰਗਾਹ ਦੀ ਵਿਸਾਖੀ ਚੌਧਰੀ ਨੇ ਫੜੀ, ਸੋਟੀ ਖੋਹ ਲਈ ਤੇ ਉਹ ਕਹਿੰਦੇ, ਲੈ ਵਿਸਾਖੀ ਦੇ ਸਹਾਰੇ ਤੋਂ ਬਿਨਾਂ ਆਪਣੇ ਗੁਰੂ ਤੱਕ ਪਹੁੰਚ ਕੇ ਵਿਖਾ। ਉਹ ਕਿਸ ਤਰ੍ਹਾਂ ਡਿੱਗਦਾ, ਢਹਿੰਦਾ, ਰਿੜਦਾ ਗੁਰੂ ਅਮਰਦਾਸ ਮਹਾਰਾਜ ਦੇ ਘਰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਭਾਈ ਲੰਗਾਹ ਜੀ ਪਹੁੰਚ ਗਏ। ਸਾਰੀ ਸੰਗਤ ਬੈਠੀ ਹੈ।
ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਨੂੰ ਨਮਸਕਾਰ ਕੀਤੀ। ਪਾਤਸ਼ਾਹ ਨੇ ਪੁੱਛਿਆ, ਭਾਈ ਲੰਗਾਹ ਜੀ, ਅੱਜ ਇੰਨਾ ਲੇਟ ਕਿਵੇਂ ਹੋ ਗਏ? ਹਾਲਾਂਕਿ ਮਹਾਰਾਜ ਨੂੰ ਸਭ ਕੁਝ ਪਤਾ, ਉਹ ਜਾਣੀ ਜਾਣ ਹੈ ਮਹਾਰਾਜ, ਪਰ ਭਾਈ ਲੰਗਾਹ ਜੀ ਤੋਂ ਪੁੱਛਣਾ ਚਾਹੁੰਦੇ ਹੈ। ਭਾਈ ਲੰਗਾਹ ਜੀ ਕਹਿੰਦੇ, ਮਹਾਰਾਜ ਕੁਝ ਨਹੀਂ, ਬਸ ਜੋ ਕੁਝ ਹੈ ਤੁਹਾਡੇ ਭਾਣੇ ਵਿੱਚ ਹੈ, ਤੁਹਾਡੀ ਰਜ਼ਾ ਵਿੱਚ ਹੈ, ਤੁਸੀਂ ਸਭ ਕੁਝ ਹੀ ਜਾਣਦੇ ਹੋ। ਪਾਤਸ਼ਾਹ ਕਹਿੰਦੇ, ਨਹੀਂ ਲੰਗਾਹ ਜੀ, ਅਸੀਂ ਪੁੱਛਿਆ ਵੀ ਅੱਜ ਲੇਟ ਕਿਉਂ ਹੋ ਗਏ? ਥੋੜਾ ਲੇਟ ਹੁੰਦੇ ਤੇ ਚੱਲ ਜਾਂਦਾ, ਤੁਸੀਂ ਤੇ ਬਹੁਤਾ ਹੀ ਲੇਟ ਹੋ ਗਏ ਅੱਜ। ਭਾਈ ਲੰਗਾਹ ਜੀ ਹੱਥ ਜੋੜ ਕਹਿੰਦੇ, ਪਾਤਸ਼ਾਹ, ਅੱਜ ਇੱਕ ਮਨਮੁਖ ਬੰਦਾ, ਨਾਸਤਕ ਬੰਦਾ ਮੇਰਾ ਰਸਤਾ ਰੋਕ ਕੇ ਖੜ ਗਿਆ। ਪਾਤਸ਼ਾਹ ਕਹਿੰਦੇ, ਉਹ ਕੌਣ ਹੈ? ਕਹਿੰਦਾ, ਮਹਾਰਾਜ ਸਾਡੇ ਨਗਰ ਦਾ ਚੌਧਰੀ ਹੈ, ਬੜੀ ਜ਼ਮੀਨ ਹੈ, ਬੜਾ ਧਨ ਹੈ, ਹੰਕਾਰ ਬੜਾ ਉਹਨੂੰ ਆਪਣੀ ਜ਼ਮੀਨ, ਧਨ, ਦੌਲਤ ਦਾ। ਪਾਤਸ਼ਾਹ ਉਹ ਮੇਰਾ ਰਸਤਾ ਰੋਕ ਕੇ ਕਹਿੰਦਾ ਵੀ ਤੇਰਾ ਗੁਰੂ ਗੁੰਗਿਆਂ ਨੂੰ ਬੋਲਣ ਲਾ ਦਿੰਦਾ ਹੈ, ਬੋਲਿਆਂ ਨੂੰ ਸੁਣਨ ਲਾ ਦਿੰਦਾ ਹੈ, ਅੰਨਿਆਂ ਨੂੰ ਦੇਖਣ ਲਾ ਦਿੰਦਾ ਹੈ, ਪਰ ਤੇਰੀ ਲੱਤ ਨਹੀਂ ਗੁਰੂ ਨੇ ਹਜੇ ਤੱਕ ਠੀਕ ਕੀਤੀ। ਉਹ ਕਹਿੰਦਾ ਮੈਨੂੰ ਤੇ ਲੱਗਦਾ ਐਵੇਂ ਲੋਕ ਗੱਲਾਂ ਕਰਦੇ ਨੇ ਵੀ ਗੁਰੂ ਇਹ ਸਭ ਕੁਝ ਕਰ ਸਕਦਾ ਹੈ, ਲੋਕੀ ਐਵੇਂ ਗੱਲਾਂ ਕਰੀ ਜਾਂਦੇ ਨੇ, ਤੇਰੀ ਤੇ ਲੱਤ ਹਜੇ ਤੱਕ ਠੀਕ ਨਹੀਂ ਕੀਤੀ। ਪਾਤਸ਼ਾਹ ਜੀ ਕਹਿੰਦੇ, ਅੱਛਾ, ਹੋਰ ਕੀ ਕਹਿੰਦਾ ਸੀ? ਕਹਿੰਦਾ, ਮਹਾਰਾਜ ਬਸ ਆਹੀ ਗੱਲਾਂ ਕਹੀਆਂ ਨੇ, ਮੇਰੀ ਵਿਸਾਖੀ ਖੋਹ ਲਈ। ਉਹਨੇ ਕਿਹਾ ਵੀ ਜੇ ਗੁਰੂ ਅਮਰਦਾਸ ਕੋਲੇ ਜਾਣਾ ਤੇ ਫਿਰ ਵਿਸਾਖੀ ਦੇ ਸਹਾਰੇ ਤੋਂ ਬਿਨਾਂ ਜਾ ਕੇ ਵਿਖਾ, ਦੇਖਦਾ ਵੀ ਕਿਵੇਂ ਤੂੰ ਆਪਣੇ ਗੁਰੂ ਤੱਕ ਪਹੁੰਚਦਾ ਹੈ। ਪਾਤਸ਼ਾਹ ਮੈਂ ਉਹਨੂੰ ਕਿਹਾ ਸੀ ਵੀ ਮੈਂ ਤੇ ਪਹੁੰਚ ਜਾਣਾ, ਮੈਂ ਅੱਜ ਤੱਕ ਆਪਣੇ ਗੁਰੂ ਨੂੰ ਕਿਹਾ ਹੀ ਨਹੀਂ ਵੀ ਮੇਰੀ ਲੱਤ ਠੀਕ ਕਰ ਦਿਓ, ਮੈਂ ਤੇ ਉਹਦੇ ਭਾਣੇ ਵਿੱਚ ਹਾਂ, ਰਜ਼ਾ ਵਿੱਚ ਹਾਂ, ਤੇ ਮਹਾਰਾਜ ਮੈਂ ਹੁਣ ਵੀ ਨਹੀਂ ਕਹਿਣਾ ਵੀ ਤੁਸੀਂ ਮੇਰੀ ਲੱਤ ਠੀਕ ਕਰ ਦਿਓ। ਪਾਤਸ਼ਾਹ ਕਹਿੰਦੇ, ਲੰਗਾਹ ਜੀ, ਤੁਸੀਂ ਤੇ ਨਹੀਂ ਕਹਿਣਾ, ਪਰ ਤੁਹਾਡੀ ਲੱਤ ਹੁਣ ਠੀਕ ਕਰਕੇ ਫਿਰ ਪ੍ਰਸ਼ਾਦਾ ਛਕਣਾ ਹੈ, ਫਿਰ ਤੁਹਾਡੇ ਘਰ ਦੀ ਦਹੀਂ ਖਾਣੀ ਹੈ, ਪਹਿਲਾਂ ਤੁਹਾਡੀ ਹੁਣ ਲੱਤ ਹੀ ਠੀਕ ਕਰਾਂਗੇ। ਉਹਨੇ ਕਿਹਾ, ਮਹਾਰਾਜ ਮੈਂ ਜਨਮ ਤੋਂ ਹੀ ਲੰਗਾ, ਪਾਤਸ਼ਾਹ ਕਹਿੰਦੇ ਫਿਰ ਕੀ ਹੋਇਆ? ਭਾਈ ਲੰਗਾਹ ਜੀ, ਤੁਸੀਂ ਇਸ ਤਰ੍ਹਾਂ ਕਰੋ, ਸਾਡਾ ਨਾ ਇੱਕ ਮੁਰੀਦ ਰਹਿੰਦਾ ਲਾਹੌਰ ਦੇ ਵਿੱਚ, ਸ਼ਾਹ ਹੁਸੈਨ ਜੀ, ਉਹ ਗੁਰੂ ਨਾਨਕ ਦੇ ਘਰ ਦਾ ਮੁਰੀਦ ਹੈ, ਬੜਾ ਪਿਆਰ ਵਾਲਾ ਹੈ, ਤੁਸੀਂ ਉਹਨਾਂ ਕੋਲੇ ਜਾਓ, ਉਹਨਾਂ ਨੂੰ ਕਿਹੋ ਵੀ ਸਾਨੂੰ ਗੁਰੂ ਅਮਰਦਾਸ ਮਹਾਰਾਜ ਨੇ ਭੇਜਿਆ ਤੇ ਸਾਡੀ ਲੱਤ ਠੀਕ ਕਰ ਦਿਓ, ਤੁਹਾਡੀ ਲੱਤ ਠੀਕ ਕਰ ਦੂਗਾ। ਭਾਈ ਲੰਗਾਹ ਜੀ ਕਹਿੰਦੇ ਮਹਾਰਾਜ ਠੀਕ ਹੈ, ਸੱਤ ਬਚਨ ਹੈ। ਭਾਈ ਲੰਗਾਹ ਨੇ ਕਦੇ ਵੀ ਗੁਰੂ ਦਾ ਬਚਨ ਨਹੀਂ ਮੋੜਿਆ, ਜਵਾਬ ਨਹੀਂ ਦਿੱਤਾ। ਭਾਈ ਲੰਗਾਹ ਜੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਤੋਂ ਆਗਿਆ ਲੈ ਕੇ ਗੁਰੂ ਅਮਰਦਾਸ ਮਹਾਰਾਜ ਨੇ ਤਿੰਨ ਸਿੱਖ ਹੋਰ ਨਾਲ ਭੇਜੇ ਵੀ ਤੁਸੀਂ ਨਾਲ ਜਾਓ, ਨਾਲ ਜਾਇਓ। ਇਧਰ ਭਾਈ ਲੰਗਾਹ ਜੀ ਲਾਹੌਰ ਦੀ ਧਰਤੀ ਤੇ ਗੁਰੂ ਅਮਰਦਾਸ ਮਹਾਰਾਜ ਦਾ ਬਚਨ ਲੈ ਕੇ ਪਹੁੰਚ ਗਏ। ਸ਼ਾਹ ਹੁਸੈਨ ਦੇ ਡੇਰੇ ਦੇ ਬਾਹਰ ਜਦੋਂ ਪਹੁੰਚੇ ਤੇ ਪਹਿਰੇਦਾਰਾਂ ਨੇ ਪੁੱਛਣਾ ਕੀਤਾ ਵੀ ਭਾਈ ਕਿੱਥੋਂ ਆਏ ਹੋ? ਦੱਸਿਆ ਵੀ ਅਸੀਂ ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਆਏ ਹਾਂ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਭੇਜਿਆ ਹੈ। ਕਹਿੰਦੇ ਪਹਿਰੇਦਾਰਾਂ ਨੇ ਦੱਸਿਆ ਵੀ ਭਾਈ ਜਿਹੜੇ ਗੁਰੂ ਅਮਰਦਾਸ ਮਹਾਰਾਜ ਦੇ ਸਿੱਖ ਆ ਜਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿੱਖ ਆ ਨਾ, ਉਹ ਸ਼ਾਹ ਹੁਸੈਨ ਨੂੰ ਮੱਥਾ ਨਾ ਟੇਕਣ, ਪੈਰੀਂ ਹੱਥ ਨਾ ਲਾਉਣ। ਜਿਹੜਾ ਵੀ ਮੱਥਾ ਟੇਕਦਾ ਉਹਦੇ ਸ਼ਾਹ ਹੁਸੈਨ ਮਗਰ ਪੈ ਜਾਂਦਾ। ਉਹ ਸਿੱਖ ਨੂੰ ਵੀ ਗੁਰੂ ਵਰਗਾ ਜਾਣਦਾ ਹੈ ਵੀ ਸਿੱਖ ਵੀ ਮੇਰੇ ਗੁਰੂ ਵਰਗੇ ਨੇ, ਇਸ ਲਈ ਉਹਨਾਂ ਨੂੰ ਮੱਥਾ ਨਾ ਟੇਕਿਓ। ਸਿੱਖਾਂ ਨੇ ਕਿਹਾ ਜੀ ਠੀਕ ਹੈ। ਹੁਣ ਭਾਈ ਲੰਗਾਹ ਜੀ ਸ਼ਾਹ ਹੁਸੈਨ ਦੇ ਜਦੋਂ ਡੇਰੇ ਦੇ ਅੰਦਰ ਵੜੇ ਚਲੇ ਗਏ, ਸਾਹਮਣੇ ਸੰਗਤ ਬੈਠੀ ਹੈ, ਸ਼ਾਹ ਹੁਸੈਨ ਤਖਤ ਤੇ ਬਿਰਾਜਮਾਨ ਹੈ, ਲੋਕੀ ਨਮਸਕਾਰਾਂ ਕਰ ਰਹੇ ਨੇ, ਆਪਣੇ ਦੁੱਖ ਸੁੱਖ ਦੱਸ ਰਹੇ ਨੇ। ਇਹਦਾ ਜਦੋਂ ਭਾਈ ਲੰਗਾਹ ਜੀ ਤੇ ਤਿੰਨ ਸਿੱਖ ਵੜੇ ਨਾ, ਦੇਖਿਆ ਵੀ ਗੁਰੂ ਦੇ ਸਿੱਖ ਆ ਰਹੇ ਤੇ ਸ਼ਾਹ ਹੁਸੈਨ ਜੀ ਆਪਣਾ ਤਖਤ ਛੱਡ ਕੇ ਹੱਥ ਜੋੜ ਖੜੇ ਹੋ ਗਏ ਸਤਿਕਾਰ ਦੇ ਵਿੱਚ, ਪਿਆਰ ਦੇ ਵਿੱਚ, ਕਿਉਂਕਿ ਉਹਨੂੰ ਪਤਾ ਵੀ ਗੁਰੂ ਦੇ ਸਿੱਖ ਆ ਤੇ ਸਿੱਖ ਮੇਰੇ ਗੁਰੂ ਵਰਗੇ ਹੀ ਆ।
ਉਹ ਇੰਨਾ ਸਤਿਕਾਰ ਕਰਦਾ ਸੀ ਭਾਈ ਸ਼ਾਹ ਹੁਸੈਨ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਮੁਰੀਦ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦਾ ਮੁਰੀਦ ਹੈ, ਗੁਰੂ ਨਾਨਕ ਦੇ ਘਰ ਦਾ ਮੁਰੀਦ ਹੈ। ਉਹ ਸਤਿਕਾਰ ਦੇ ਵਿੱਚ ਖੜਾ ਹੋਇਆ। ਜਦੋਂ ਸਿੱਖ ਨੇੜੇ ਗਏ, ਸ਼ਾਹ ਹੁਸੈਨ ਨੇ ਪੁੱਛਣਾ ਕੀਤਾ, ਆਓ ਗੁਰੂ ਕੇ ਸਿੱਖੋ, ਕਿਵੇਂ ਆਉਣਾ ਹੋਇਆ? ਭਾਈ ਲੰਗਾਹ ਜੀ ਕਹਿੰਦੇ ਵੀ ਸਾਨੂੰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਭੇਜਿਆ। ਗੋਡਨੀਆਂ ਲਾ ਕੇ ਕਹਿੰਦਾ, ਮੇਰੇ ਗੁਰੂ ਦਾ ਕੀ ਸੁਨੇਹਾ ਹੈ? ਸ਼ਾਹ ਹੁਸੈਨ ਵਾਸਤੇ ਕੀ ਸੁਨੇਹਾ ਭੇਜਿਆ ਗੁਰੂ ਨੇ? ਉਹਨਾਂ ਕਿਹਾ, ਸੁਨੇਹਾ ਭੇਜਿਆ ਵੀ ਭਾਈ ਲੰਗਾਹ ਦੀ ਲੱਤ ਬਚਪਨ ਤੋਂ ਹੀ ਖਰਾਬ ਹੈ, ਲੰਗੜਾ ਹੈ, ਇਹਦੀ ਲੱਤ ਠੀਕ ਕਰਨੀ ਹੈ। ਸ਼ਾਹ ਹੁਸੈਨ ਕਹਿੰਦਾ, ਮੈਂ ਕੀ ਕਰ ਸਕਦਾ? ਕਰਨ ਕਰਾਉਣ ਵਾਲੇ ਤੇ ਗੁਰੂ ਅਮਰਦਾਸ ਮਹਾਰਾਜ ਆ, ਮੈਂ ਤੇ ਆਮ ਜਿਹਾ ਬੰਦਾ, ਮੈਂ ਕੁਝ ਨਹੀਂ ਕਰ ਸਕਦਾ। ਗੁਰੂ ਅਮਰਦਾਸ ਮਹਾਰਾਜ ਨੂੰ ਬੇਨਤੀ ਕਰੋ, ਤੁਸੀਂ ਉਹਨਾਂ ਨੂੰ ਜਾ ਕੇ ਕਹੋ, ਮਹਾਰਾਜ ਤੁਸੀਂ ਕਰਨ ਕਰਾਉਣ ਵਾਲੇ ਹੋ, ਤੁਸੀਂ ਲੱਤ ਠੀਕ ਕਰੋ, ਮੈਂ ਕੀ ਕਰ ਸਕਦਾ? ਜਦੋਂ ਸ਼ਾਹ ਹੁਸੈਨ ਨੇ ਜਵਾਬ ਦਿੱਤਾ ਤੇ ਭਾਈ ਲੰਗਾਹ ਜੀ ਹੱਥ ਜੋੜ ਮਿੰਨਤਾਂ ਕਰਦੇ ਐ ਵੀ ਸਾਡੀ ਲੱਤ ਠੀਕ ਕਰ ਦਿਓ, ਗੁਰੂ ਅਮਰਦਾਸ ਮਹਾਰਾਜ ਨੇ ਤੁਹਾਡੇ ਕੋਲੇ ਭੇਜਿਆ। ਸ਼ਾਹ ਹੁਸੈਨ ਕਹਿੰਦਾ, ਚਲੇ ਜਾਓ, ਮੇਰੇ ਕੋਲ ਇੰਨੀ ਤਾਕਤ ਨਹੀਂ ਵੀ ਮੈਂ ਤੁਹਾਡੀ ਲੱਤ ਠੀਕ ਕਰ ਦਿਆਂ, ਗੁਰੂ ਅਮਰਦਾਸ ਮਹਾਰਾਜ ਕਰ ਸਕਦੇ, ਚਲੇ ਜਾਓ। ਜਦੋਂ ਸਿੱਖ ਨੇ ਗੋਡਨੀਆਂ ਲਾ ਕੇ ਨਮਸਕਾਰ ਕਰਕੇ ਕਿਹਾ ਨਾ, ਮੇਰੀ ਲੱਤ ਠੀਕ ਕਰ ਦਿਓ, ਸ਼ਾਹ ਹੁਸੈਨ ਨੂੰ ਗੁੱਸਾ ਆ ਗਿਆ। ਉਹਨੇ ਕਿਹਾ, ਗੁਰੂ ਅਮਰਦਾਸ ਮਹਾਰਾਜ ਦਾ ਸਿੱਖ ਹੋਵੇ, ਗੁਰੂ ਨਾਨਕ ਦਾ ਸਿੱਖ ਹੋਵੇ ਤੇ ਇੱਕ ਆਮ ਜਿਹੇ ਬੰਦੇ ਨੂੰ ਸੀਸ ਨਵਾਵੇ, ਇਹ ਚੰਗੀ ਗੱਲ ਨਹੀਂ ਹੈ। ਸ਼ਾਹ ਹੁਸੈਨ ਨੇ ਸੋਟਾ ਚੁੱਕਿਆ ਆਪਣਾ, ਭਾਈ ਲੰਗਾਹ ਦੇ ਜਦੋਂ ਮਾਰਨ ਲੱਗਿਆ ਤੇ ਭਾਈ ਲੰਗਾਹ ਜੀ ਬਚਾਓ ਕਰਦੇ ਵਿਸਾਖੀ ਛੱਡ ਆਪਣੀ ਭੱਜ ਤੁਰੇ। ਜਦੋਂ ਡੇਰੇ ਤੋਂ ਬਾਹਰ ਆਏ, ਦੇਖਿਆ ਆਪਣੇ ਆਪ ਨੂੰ ਵੀ ਭਲਿਆ ਤੂੰ ਤੇ ਵਿਸਾਖੀ ਤੇ ਸਹਾਰੇ ਤੋਂ ਬਿਨਾਂ ਭੱਜ ਤੁਰਿਆ, ਤੂੰ ਤੇ ਲੰਗੜਾ ਸੀ ਤੇ ਭੱਜਿਆ ਕਿਵੇਂ? ਆਪਣੀ ਲੱਤ ਵੱਲ ਦੇਖਿਆ ਤੇ ਭਾਈ ਲੰਗਾਹ ਦੀ ਲੱਤ ਜਿਹੜੀ ਲੰਗੜੀ ਸੀ ਉਹ 9 ਬਰ 9 ਹੋ ਗਈ, ਠੀਕ ਹੋ ਗਈ। ਆਖੋ ਸਤਨਾਮ ਸ਼੍ਰੀ। ਭਾਈ ਲੰਗਾਹ ਜੀ ਹੈਰਾਨ ਨੇ ਵੀ ਲੱਤ ਕਿਵੇਂ ਠੀਕ ਹੋ ਗਈ, ਨਾ ਕੋਈ ਦਵਾਈ ਨਾ ਕੋਈ ਬੂਟੀ, ਕੁਝ ਵੀ ਨਹੀਂ ਕੀਤਾ। ਸ਼ਾਹ ਹੁਸੈਨ ਦੇ ਫਿਰ ਡੇਰੇ ਤੇ ਚਲੇ ਗਏ, ਕਹਿੰਦੇ ਧੰਨਵਾਦ ਹੈ ਤੁਹਾਡਾ, ਤੁਸੀਂ ਮੇਰੀ ਲੱਤ ਠੀਕ ਕਰਤੀ। ਤੇ ਸ਼ਾਹ ਹੁਸੈਨ ਕਹਿੰਦਾ, ਕਹਿੰਦੇ ਭਾਈ ਲੰਗਾਹ ਜੀ, ਲੱਤ ਮੈਂ ਨਹੀਂ ਠੀਕ ਕੀਤੀ, ਮੈਥੋਂ ਲਿਖਾ ਕੇ ਲੈ ਜਾਓ, ਇਹ ਲੱਤ ਗੁਰੂ ਅਮਰਦਾਸ ਮਹਾਰਾਜ ਨੇ ਠੀਕ ਕੀਤੀ ਹੈ। ਕਿਰਪਾ ਉਹਨਾਂ ਨੇ ਤੁਹਾਡੇ ਨਾਲ ਹੀ ਭੇਜਤੀ ਸੀ, ਲੱਤ ਤੇ ਤੁਹਾਡੀ ਉਦੋਂ ਹੀ ਠੀਕ ਹੋ ਗਈ ਸੀ ਜਦੋਂ ਤੁਸੀਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਵਿੱਚੋਂ ਤੁਰੇ ਸੀ, ਉਦੋਂ ਹੀ ਤੁਹਾਡੀ ਲੱਤ ਠੀਕ ਹੋ ਗਈ ਸੀ। ਬਸ ਨਾਮ ਹੀ ਉਹਨਾਂ ਨੇ ਮੇਰਾ ਕਰਨਾ ਸੀ। ਆਖੋ ਸਤਨਾਮ ਸ਼੍ਰੀ, ਤਾਂ ਕਿ ਸ਼ਾਹ ਹੁਸੈਨ ਦਾ ਨਾਮ ਹੋ ਜਾਏ। ਨਾਮ ਮੇਰਾ ਲਾਤਾ, ਪਰ ਮੈਂ ਕੁਝ ਨਹੀਂ ਕੀਤਾ, ਕੀਤਾ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਹੈ। ਤੇ ਸ਼ਾਹ ਹੁਸੈਨ ਕਹਿੰਦਾ, ਸਿੱਖਾ ਦੇਖੀਂ, ਗੁਰੂ ਤੇ ਭਰੋਸਾ ਰੱਖੀਂ, ਜਿਹੜਾ ਗੁਰੂ ਤੇਰੀ ਲੱਤ ਠੀਕ ਕਰ ਸਕਦਾ ਹੈ, ਉਹ ਤੇਰੇ ਜਨਮ ਜਨਮਾਂਤਰਾਂ ਦੇ ਪਾਪ ਵੀ ਕੱਟ ਸਕਦਾ ਹੈ। ਆਖੋ ਸਤਨਾਮ ਸ਼੍ਰੀ। ਤੇ ਭਾਈ ਲੰਗਾਹ ਜੀ ਧੰਨ ਗੁਰੂ ਅਮਰਦਾਸ, ਧੰਨ ਗੁਰੂ ਅਮਰਦਾਸ ਕਹਿੰਦੇ ਹੋਏ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ 'ਚ ਪਹੁੰਚ ਗਏ। ਪਾਤਸ਼ਾਹ ਨੇ ਦੇਖਿਆ, ਭਾਈ ਲੰਗਾਹ ਨੇ ਨਮਸਕਾਰ ਕੀਤੀ, ਮਹਾਰਾਜ, ਸ਼ਾਹ ਹੁਸੈਨ ਤੇ ਕਹਿੰਦਾ ਵੀ ਮੈਂ ਕੁਝ ਨਹੀਂ ਕੀਤਾ, ਸਭ ਕੁਝ ਤੁਸੀਂ ਕੀਤਾ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹ ਗੁਰੂ ਨਾਨਕ ਦਾ ਮੁਰੀਦ ਹੈ, ਗੁਰੂ ਨਾਨਕ ਦਾ ਮੁਰੀਦ, ਉਹਨੂੰ ਪਤਾ ਵੀ ਮੈਂ ਕੁਝ ਨਹੀਂ ਕਰ ਸਕਦਾ, ਕਰਨ ਕਰਾਉਣ ਵਾਲਾ ਤੇ ਧੰਨ ਗੁਰੂ ਨਾਨਕ ਹੈ। ਆਖੋ ਸਤਨਾਮ ਸ਼੍ਰੀ। ਉਹ ਭਾਈ ਲੰਗਾਹ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੁਹਾਡੀ ਲੱਤ ਠੀਕ ਕੀਤੀ, ਉਹ ਗੁਰੂ ਨਾਨਕ ਦਾ ਮੁਰੀਦ ਹੈ, ਉਹਦੀ ਵਡਿਆਈ ਹੋਣੀ ਸੀ। ਦੁਨੀਆ ਨੇ ਦੇਖਿਆ ਤੇਰੀ ਲੱਤ ਠੀਕ ਹੁੰਦੀ। ਪਾਤਸ਼ਾਹ ਕਹਿੰਦੇ ਆ, ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਜੇ ਤੂੰ ਮੇਰਾ ਹੋਇ ਰਹੈ, ਸਭ ਜਗ ਤੇਰਾ ਹੋਏ। ਉਹ ਸ਼ਾਹ ਹੁਸੈਨ ਮੁਰੀਦ ਗੁਰੂ ਨਾਨਕ ਦਾ ਹੈ ਤੇ ਗੁਰੂ ਨਾਨਕ ਨੂੰ ਜਿਹੜਾ ਵੀ ਮੰਨਦਾ ਹੈ, ਪਾਤਸ਼ਾਹ ਕਹਿੰਦੇ ਮੰਨਣ ਵਾਲੇ ਨੂੰ ਦੁਨੀਆ ਨਮਸਕਾਰਾਂ ਕਰਦੀ ਆ। ਆਖੋ ਸਤਨਾਮ ਸ਼੍ਰੀ।